ਗਰਮੀਆਂ ਵਾਲੀਆਂ ਸਬਜ਼ੀਆਂ, ਬੇਲਾਂ, ਬੂਟੇ ਸਭ ਕਾਸੇ ਤੋਂ ਜੇ ਆਪਾਂ ਭਰਵਾਂ ਫਲ ਲੈਣਾ ਆ, ਤਾਂ ਆਪਾਂ ਨੂੰ ਕੁਝ ਗੱਲਾਂ ਦਾ ਪਹਿਲੇ 40-45 ਦਿਨ ਖਿਆਲ ਰੱਖਣਾ ਪੈਣਾ ਆ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਘਾਟਾਂ ਆ ਜਾਂਦੀਆਂ ਆ। ਤੱਤਾਂ ਦੀ ਘਾਟ ਆਉਣ ਕਰਕੇ ਆਪਾਂ ਦੇਖਦੇ ਰਹਿੰਦੇ ਹਾਂ ਕਿ ਫੁੱਲ ਖਿੜ ਗਏ ਆ ਔਰ ਬੂਟਾ ਅੱਗੇ ਤੁਰ ਨਹੀਂ ਰਿਹਾ, ਫਲ ਬਣ ਨਹੀਂ ਰਿਹਾ। ਅਜਿਹੇ ਦੇ ਵਿੱਚ ਸ਼ੁਰੂ ਤੋਂ ਹੀ ਬੂਟੇ ਦੇ ਵਿੱਚ ਅਜਿਹੇ ਤੱਤਾਂ ਦੀ ਘਾਟ ਨਾ ਆਵੇ, ਇਸ ਦੇ ਵਾਸਤੇ ਆਪਣੇ ਕੋਲ ਕੁਝ ਘਰੇਲੂ ਨੁਸਖੇ ਆ ਔਰ ਜਿਹੜੇ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ 'ਚ ਸ਼ੇਅਰ ਕਰਨ ਲੱਗਾ ਆ। ਮੈਂ ਹਮੇਸ਼ਾ ਵਰਤਦਾ ਆ, ਤੁਸੀਂ ਵੀ ਗੌਰ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਇਹ ਨੁਕਤੇ ਜਿਹੜੇ ਆ ਦੇਖ ਲਓ। ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸਿਰਫ ਇਸੇ ਕਰਕੇ ਵੀਡੀਓ ਲੈ ਕੇ ਆਏ ਆ ਕਿ ਵਧੀਆ ਪ੍ਰੋਡਕਸ਼ਨ ਔਰ ਚੀਜ਼ਾਂ ਦੀ, ਤੱਤਾਂ ਦੀ ਕੋਈ ਘਾਟ ਜਿਹੜੀ ਆ ਉਹ ਪੂਰੀ ਕਰਨੀ। ਔਰ ਇਹ ਮੈਂ ਤੁਹਾਨੂੰ ਚੀਜ਼ਾਂ ਵੀ ਦਿਖਾ ਰਿਹਾ ਆ ਬਿਲਕੁਲ ਦੇਸੀ ਚੀਜ਼ਾਂ ਦੇ ਨਾਲ। ਜਿੰਨੇ ਵੀ ਘਾਟ ਆਉਂਦੀ ਆ ਉਹਨਾਂ ਦੀ ਪੂਰਾ ਕਰਨਾ। ਔਰ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਨਾ, ਆਹ ਦਿਖਾਇਓ ਇੱਕ ਮਿੰਟ। ਇਹ ਸਰ੍ਹੋਂ ਦੀ ਖਲ ਦੇ ਉੱਤੇ ਜੰਮੀਆਂ ਹੋਈਆਂ ਭਿੰਡੀਆਂ ਆ, ਜਿਹੜੇ ਤੁਸੀਂ ਕਮੈਂਟ ਕੀਤੇ ਸੀ। ਇਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਬੂਟੇ ਬੇਸ਼ੱਕ ਥੋੜ੍ਹੇ ਹੀ ਜੰਮਣਗੇ। ਇਹ ਦੇਖੋ, ਸਿਰਫ ਖਲ ਤਾਂ ਦੇਸੀ ਢੇਰ ਦੇ ਉੱਤੇ ਜੰਮੀਆਂ ਹੋਈਆਂ। ਟਾਈਮ ਵੀ ਜ਼ਿਆਦਾ ਲੱਗ ਸਕਦਾ, ਪਰ ਰਿਜ਼ਲਟ ਵਾਸਤੇ ਆ ਇਹ, ਪ੍ਰੋਡਕਸ਼ਨ ਵਾਸਤੇ। ਤੇ ਲਓ, ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਆਹ ਦੇਸੀ ਚੀਜ਼ਾਂ ਬਿਲਕੁਲ ਘਰੇਲੂ, ਇਹਨਾਂ ਦੇ ਨਾਲ ਜੋ ਬੂਟਿਆਂ ਦੇ ਵਿੱਚ ਸਾਡਿਆਂ ਦੇ ਵਿੱਚ ਘਾਟਾਂ ਆਉਂਦੀਆਂ, ਉਹਨਾਂ ਨੂੰ ਪੂਰਾ ਕਰਨ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਲੱਗਾ। ਹੁਣ ਮੈਂ ਤੁਹਾਨੂੰ ਚੀਜ਼ਾਂ ਦੱਸਣ ਲੱਗਾ ਆ ਜਿਹੜੀਆਂ ਬਹੁਤ ਜ਼ਰੂਰੀ ਆ ਬੂਟੇ ਦੇ ਵਿਕਾਸ ਵਿੱਚ ਬਹੁਤ ਜਲਦੀ ਦੇ ਨਾਲ। ਸਭ ਤੋਂ ਪਹਿਲੀ ਹੈਗੀ ਆ ਨਾਈਟ੍ਰੋਜਨ। ਖੇਤ ਦੇ ਵਿੱਚ ਤਾਂ ਆਪਾਂ ਸਭ ਕੁਝ ਡਾਇਆ, ਯੂਰੀਆ, ਪੋਟਾਸ਼ ਵਰਤਦੇ ਆ, ਪਰ ਇੱਥੇ ਆਪਾਂ ਨੇ ਕੋਲ ਜੇ ਦੇਸੀ ਢੇਰ ਨਹੀਂ ਵੀ ਹੈਗਾ ਗੋਬਰ ਦਾ, ਤਾਂ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ, ਕੋਈ ਬਰਤਨ ਲੈ ਕੇ ਰਸੋਈ ਦੀ ਰਹਿੰਦ ਖੂੰਹਦ ਤੇ ਪੱਤੇ ਸੁੱਕੇ ਹੋਏ, ਇਹ ਸਾਰਾ ਕੁਝ ਇਕੱਠਾ ਕਰ ਸਕਦੇ ਹਾਂ, ਥੋੜ੍ਹੀ ਮਿੱਟੀ ਵਿੱਚ ਰਲਾ ਕੇ ਇਹ ਵੀ ਵਧੀਆ ਖਾਦ ਬਣ ਸਕਦੀ ਆ, ਜੋ ਸਾਡੀ ਬੂਟਿਆਂ ਦੀ ਨਾਈਟ੍ਰੋਜਨ ਦੀ ਮਾਤਰਾ ਨੂੰ ਪੂਰੀ ਕਰੇਗੀ। ਦੂਸਰਾ, ਆਪਾਂ ਜਦੋਂ ਸਰ੍ਹੋਂ ਦੀ ਖਲ ਵਰਤਦੇ ਹਾਂ, ਜੇ ਬਾਈ ਦਾ ਵੇ ਨਹੀਂ ਮਿਲਦੀ ਤਾਂ ਜਿਵੇਂ ਸਿਆਣੇ ਕਹਿੰਦੇ ਆ, ਜੜ੍ਹੀਂ ਤੇਲ ਦੇਣਾ ਬੂਟੇ ਦੇ। ਇਹ ਦੇਖੋ, ਜੜ੍ਹੀਂ ਤੇਲ ਦੇਣ ਵਾਲੀ ਗੱਲ ਆ ਜਿਹੜੀ, ਉਹ ਸਰ੍ਹੋਂ ਦਾ ਦੇਸੀ ਤੇਲ ਇੱਕ ਬੂਟੇ ਨੂੰ ਇੱਕ ਚਮਚਾ, 1-1.5 ਚਮਚਾ ਆਪਾਂ ਡੋਲ੍ਹ ਦੇਣਾ ਆ ਤੇ ਬਾਅਦ ਚ ਪਾਣੀ ਨਹੀਂ ਲਾਉਣਾ ਬੂਟੇ ਨੂੰ। ਤੇ ਜਿਹੜਾ ਸੁੱਕ ਰਿਹਾ, ਪੀਲਾ ਫਿਰ ਰਿਹਾ ਬੂਟਾ ਆ, ਇਹ ਸਾਰੀਆਂ ਘਾਟਾਂ ਉਹਦੀਆਂ ਪੂਰੀਆਂ ਕਰ ਦੇਵੇਗਾ। ਇਹ ਦੇਖੋ। ਤੇ ਤੀਸਰੀ ਗੱਲ ਹੈਗੀ ਆ, ਆਪਣੇ ਕੋਲ ਸਵਾਹ ਇੱਕ ਹੋਰ ਆਪਸ਼ਨ ਆ, ਫਾਸਫੋਰਸ ਵੀ ਪੂਰੀ ਕਰਦਾ ਪੌਦੇ ਦੇ ਵਿੱਚ ਤੇ ਸੁੰਡੀ ਤੋਂ ਵੀ ਬਚਾਉਂਦਾ ਆ।
ਚੌਥਾ ਇੱਕ ਹੋਰ ਆਪਸ਼ਨ ਆਪਣੇ ਕੋਲ ਆ ਜਿਹੜਾ, ਉਹ ਇਹ ਆ ਕਿ ਬੂਟੇ ਤੋਂ 4 ਉਂਗਲਾਂ ਛੱਡ ਕੇ ਕਾਫੀ ਡੂੰਘਾ ਟੋਆ ਕੱਢ ਲੈਣਾ ਆ। ਗੰਢੇ, ਪਿਆਜ਼, ਸੰਤਰੇ, ਕੇਲੇ ਦੇ ਛਿਲਕ ਜਿਹੜੇ ਆਪਾਂ ਦੱਬ ਦੇਣੇ ਆ ਪ੍ਰੈਸ਼ਰ ਦੇ ਨਾਲ, ਦੱਬ ਕੇ ਜ਼ੋਰ ਨਾਲ ਬੂਟੇ ਦੇ 2-3 ਪਾਸੇ। ਇਹ ਵੀ ਆਪਣਾ ਕਾਫੀ ਤੱਤ ਪੂਰੇ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦਾ ਆ। ਤੇ ਇਸੇ ਤਰ੍ਹਾਂ ਆਪਣੇ ਕੋਲ ਜਿਹੜੀ ਚਾਹ ਆਪਾਂ ਰੋਜ਼ ਬਣਾਉਂਦੇ ਆ, ਚਾਹ ਪੱਤੀ ਨੂੰ ਵੀ ਰੋਜ਼ ਦੀ ਨੂੰ ਠੰਡੀ ਕਰਕੇ ਇੱਕ ਇੱਕ ਬੂਟੇ ਦੇ ਦੁਆਲੇ ਪਾਈ ਜਾਣਾ ਆ ਤੇ ਗੁੱਡ ਕੇ ਵਿੱਚ ਰਲਾਈ ਜਾਣਾ ਆ। ਪਾਣੀ ਨਹੀਂ ਲਾਉਣਾ ਬੂਟੇ ਨੂੰ, ਚਾਹੇ ਉਹ ਬੇਲ ਆ ਚਾਹੇ ਉਹ ਬੂਟਾ ਆ, ਦਿਨਾਂ ਵਿੱਚ ਹੀ ਰਿਜ਼ਲਟ ਦੇਵੇਗਾ ਜਿਹਦੇ ਦੁਆਲੇ ਆਪਾਂ ਹਫ਼ਤੇ 'ਚ ਇੱਕ ਵਾਰ ਚਾਹ ਪੱਤੀ ਪਾਉਂਦੇ ਆ। ਤੇ ਉਸ ਤੋਂ ਇਲਾਵਾ ਬਿਮਾਰੀਆਂ ਤੋਂ ਬਚਾਉਣ ਦੀ ਜਿਹੜੀ ਗੱਲ ਆ, ਫਟਕੜੀ ਇੱਕ ਅਜਿਹੀ ਚੀਜ਼ ਆ ਜਿਹਨੂੰ ਆਪਾਂ ਕਿਆਰੀ ਵਿੱਚ ਛੱਡ ਕੇ ਪਾਣੀ ਲਾ ਸਕਦੇ ਆ ਤੇ ਪਰਾਲੀ ਦੇ ਨਾਲ ਉਹ ਥੈਂ ਆਪਾਂ ਢੱਕ ਸਕਦੇ ਆ ਜਿੱਥੇ ਨਦੀਨ ਹੁੰਦੇ ਆ। ਇੱਕ ਹੋਰ ਗੱਲ ਆ ਜਿਹੜੀ, ਉਹ ਫਰਨੈਲ ਦੀਆਂ ਗੋਲੀਆਂ, ਬੇਲਾਂ ਦੇ ਵਿੱਚ ਆਪਾਂ ਫਰਨੈਲ ਦੀ ਗੋਲੀ ਦੱਬ ਸਕਦੇ ਆ ਤੇ ਪਾਣੀ ਲਾ ਦਿਓ, ਇਹਦੇ ਨਾਲ ਬਿਮਾਰੀਆਂ ਤੋਂ ਬਚਾਅ ਰਹੇ। ਦੇਖੋ, ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਹੈਗਾ, ਮੈਂ ਕੰਮਕਾਰ ਵਾਲਾ ਬੰਦਾ ਹਾਂ। ਔਰ ਮੈਂ ਕਈ ਕਮੈਂਟ ਕਰਦੇ ਆ, ਬਕਾਇਦਾ ਕੋਈ ਹੀਰੋ ਨਹੀਂ ਹੈਗਾ ਵੀ ਮੈਂ ਤਿਆਰ ਹੋ ਕੇ ਵੀਡੀਓ ਬਣਾਉਣਾ ਆ। ਮੇਰੇ ਹੱਥ ਦੇਖੋ, ਠੀਕ ਆ, ਤੇ ਆਹ ਦੇਖੋ ਪਸ਼ੂ, ਮੈਂ 4 ਪਸ਼ੂ ਵੀ ਰੱਖੇ ਹੋਏ ਆ। ਦੇਖੋ, 2 ਮੱਝਾਂ, ਇੱਕ ਗਾਂ, ਠੀਕ ਆ। ਮੈਂ ਕੰਮਕਾਰ ਵਾਲਾ ਬੰਦਾ ਆ, 5-6 ਖੇਤਾਂ ਦੀ ਖੇਤੀ ਵੀ ਆਪੇ, ਕਿਸੇ ਨੂੰ ਮੈਂ ਨੌਕਰ ਨਹੀਂ ਨਾਲ ਰੱਖਦਾ, ਸਾਰਾ ਕੁਝ ਆਪੇ ਹੀ ਕਰਦਾ ਆ। ਤੇ ਮੇਰੇ ਫਾਰਮੂਲੇ ਅਜਮਾਏ ਹੋਏ ਹੁੰਦੇ ਆ ਔਰ ਬੇਲਾਂ ਤੁਰ ਪਈਆਂ ਆ। ਮਿਰਚਾਂ ਦੇ ਬੂਟੇ ਖੇਤ 'ਚ ਨਹੀਂ ਇੰਨੇ ਚੱਲੇ ਹੈਗੇ ਜਿੰਨੇ ਆ ਘਰ ਦੇ ਵਿੱਚ। ਮੈਂ ਤੁਹਾਨੂੰ ਪੰਜੇ ਹੀ ਕਿਹਾ ਸੀ। ਔਰ ਇਹ ਪੂਰੀ ਤਰ੍ਹਾਂ ਸੁੱਕਣ ਦੇਣੇ ਆ, ਇੱਥੇ ਸਵਾਹ ਦਾ ਪ੍ਰਯੋਗ ਕਰਨਾ ਹੈ। ਜੇ ਸਵਾਹ ਨਹੀਂ ਹੈਗੀ ਤਾਂ ਚੂਨੇ ਦੀ ਕਲੀ ਔਰ ਰਹਿੰਦ ਖੂੰਹਦ ਜੋ ਵੀ ਤੁਹਾਡੇ ਕੋਲ ਬਚਦੀ ਆ, ਉਹ ਭਾਵੇਂ ਬੂਟੇ ਦੇ ਮੁੰਡੇ ਹੀ ਦੱਬੀ ਚਲੋ। ਸਾਡੇ ਕੋਲ ਬਿਹਤਰੀਨ ਇੱਦਾਂ ਦੀਆਂ ਚੀਜ਼ਾਂ ਆ। ਕਾਂਗਰਸ ਘਾਹ, ਗਾਜਰ ਬੂਟੀ ਜਿਹਨੂੰ ਆਪਾਂ ਕਹਿੰਦੇ, ਉਹਦੇ ਛੋਟੇ ਛੋਟੇ ਟੁਕੜੇ ਕਰ ਲਓ, ਟੁਕੜੇ ਕਰਕੇ ਉਹਨੂੰ ਬੂਟੇ ਦੇ ਮੁੰਡੇ ਹੀ ਦੱਬ ਦਿਓ। ਇੰਨੇ ਇਹ ਇਹਨਾਂ ਦੇ ਵਿੱਚੋਂ ਤੱਤ ਨਿਕਲਦੇ ਆ ਕਿ ਮੈਂ ਦੱਸਣ ਲੱਗ ਜਾਂਦਾ ਵੀਡੀਓ ਅੱਧੇ ਘੰਟੇ ਦੀ ਹੋ ਜਾਏ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਧੀਆ ਜਾਣਕਾਰੀ ਨਾਲ ਹੀ ਫਿਰ ਮਿਲੂੰਗਾ ਜਲਦੀ। ਕਿ ਮੈਂ ਇੱਦਾਂ ਦੀਆਂ ਵੀਡੀਓ ਜੇ ਬਣਾਉਣੀਆਂ ਹੋਣ ਲੋਕਾਂ ਨੂੰ, ਕਿਉਂਕਿ ਮੈਂ ਸਿਰਫ ਹੱਥ ਜੋੜ ਕੇ ਇਹੀ ਚਾਹੁੰਦਾ ਆ ਕਿ ਆਪਾਂ ਜ਼ਹਿਰ ਤੋਂ ਬਚੇ ਰਹੀਏ। ਮੈਂ ਆਪਣੇ ਮਿਸ਼ਨ ਦੇ ਵਿੱਚ ਪੂਰੀ ਤਰ੍ਹਾਂ ਸਫਲ ਸਮਝਾਂਗਾ ਜੇ ਆਪਾਂ ਜ਼ਹਿਰ ਤੋਂ ਬਿਨਾਂ ਆਪਣੇ ਜੋਗਾ ਉਗਾਈਏ। ਮੈਂ ਕੋਈ ਲੰਮੇ ਚੌੜੇ ਲੈਵਲ 'ਤੇ ਖੇਤੀ ਦੀ ਗੱਲ ਨਹੀਂ ਕਰਦਾ, ਸਿਰਫ ਆਪਣੇ ਵਾਸਤੇ ਉਗਾਉਣ ਦੀ ਗੱਲ ਕਰਦਾ, 5-5 4-4 ਬੂਟੇ। ਸਤਿ ਸ੍ਰੀ ਅਕਾਲ।